ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਅਕਤੂਬਰ ਦੇ ਵਿੱਚ ਜਿਹੜੀ ਗਾਜਰ ਹੈਗੀ ਔਰਗੈਨਿਕ, ਆਪਾਂ ਉਹ ਕਿਸ ਤਰੀਕੇ ਨਾਲ ਲਾਉਣੀ ਹੈਗੀ। ਆਪਾਂ ਜਿਹੜੀ ਸਤੰਬਰ ਦੇ ਵਿੱਚ ਗਾਜਰ ਲਾਈ ਸੀਗੀ, ਆਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗਾਜਰ ਹੈ ਬਹੁਤ ਹੀ ਸੋਹਣੀ ਜਿਹੜੀ ਉੱਗੀ ਹੈਗੀ, ਸਾਰੀ ਦੀ ਸਾਰੀ ਜਿਹੜੀ ਗਾਜਰ ਹੈਗੀ। ਦੇਖ ਸਕਦੇ ਹੋ ਜਿਹੜੀ ਪੰਦਰਾਂ ਦਿਨਾਂ ਦੇ ਵਿੱਚ ਹੈ ਜਿਹੜੀ ਗਾਜਰ ਆਪਣੀ ਸਾਰੀ ਦੀ ਸਾਰੀ ਜਿਹੜੀ ਵੱਟ ਦੇ ਵਿੱਚੋਂ ਬਾਹਰ ਆ ਚੁੱਕੀ ਹੈਗੀ। ਇਹਦੀ ਸਾਰੀ ਜਿਹੜੀ ਵੀਡੀਓ ਪਾਈ ਸੀ, ਤੁਸੀਂ ਪਿਛਲੀ ਵੀਡੀਓ ਆਪਣੀ ਵੇਖ ਸਕਦੇ ਹੋਗੇ, ਸਾਰਾ ਉਹ ਦੱਸਿਆ ਹੋਇਆਗਾ, ਜਾਣਕਾਰੀ ਦਿੱਤੀ ਹੋਈ ਹੈ। ਹੁਣ ਆਪਾਂ ਗੱਲ ਕਰ ਦਾਂਗੇ ਵੀ ਅਕਤੂਬਰ ਦੇ ਵਿੱਚ ਆ ਜਿਹੜੀ ਉਹ ਗਾਜਰ ਔਰਗੈਨਿਕ ਆਪਾਂ ਕਿਸ ਤਰੀਕੇ ਨਾਲ ਇਦੋਂ ਵੀ ਜਲਦੀ ਜਿਹੜੀ ਆਪਾਂ ਤਿਆਰ ਕਰ ਸਕਦੇ ਹਾਂ, ਉਹਦੇ ਬਾਰੇ ਤੁਹਾਨੂੰ ਅੱਜ ਜਾਣਕਾਰੀ ਦੇ ਰਹੇ ਹਾਂਗੇ। ਜਿਹੜਾ ਆਪਣਾ ਗਾਜਰਾਂ ਵਾਲਾ ਥਾਂ ਹੈ ਜੀ, ਉਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਗੁੱਡਣਾ ਗਾ, ਪੂਰਾ ਵਧੀਆ ਡੂੰਘਾ। ਆ ਤੁਸੀਂ ਦੇਖ ਸਕਦੇ, ਦਿਖਾ ਦਿਓ ਮਾੜਾ, ਇਸ ਤਰ੍ਹਾਂ ਵਧੀਆ ਗੁੱਡਣਾ ਗਾ, ਪੂਰਾ ਡੂੰਘਾ ਇਹਨੂੰ ਗੁੱਡਣਾ ਗਾ, ਤਾਂ ਜੋ ਜਿਹੜੀਆਂ ਆਪਣੀਆਂ ਵੱਟਾਂ ਨੇ ਵਧੀਆ ਤਿਆਰ ਹੋ ਜਾਣ। ਜਿਹੜੀ ਮਿੱਟੀ ਦੀ ਗੁਣਵੱਤਾ ਜਿਹੜੀ ਮਿੱਟੀ ਦੀ ਬਹੁਤ ਵਧੀਆ ਬਣ ਚੁੱਕੀ ਹੈਗੀ, ਕਿਉਂਕਿ ਇਹ ਮਿੱਟੀ ਦੇ ਜਿੱਥੇ ਆਪਾਂ ਗਾਜਰ ਲਾਉਣੀ ਹੈਗੀ, ਉੱਥੇ ਆਪਾਂ ਜਿਹੜੇ ਵਰਮੀ ਕੰਪੋਸਟ ਆ ਜਿਹੜੇ ਬੈੱਡ ਲੱਗੇ ਹੋਏ ਸੀਗੇ, ਮਿੱਟੀ ਬਹੁਤ ਜ਼ਿਆਦਾ ਜਿਹੜੀ ਵਧੀਆ ਬਣ ਚੁੱਕੀ ਹੈਗੀ। ਪੋਲੀ ਪੋਲੀ ਹੈ ਮਿੱਟੀ, ਬਿਲਕੁਲ ਵੀ ਜਿਹੜੀ ਕਰੜੀ ਨਹੀਂ ਹੈਗੀ। ਸਾਰੇ ਜਿਹੜੇ ਡਲੇ ਬਣੇ ਹੋਏ ਹੈਗੇ ਬਹੁਤ ਜ਼ਿਆਦਾ ਪੋਲੇ ਹੈ, ਮਾੜੇ ਜਿਹੇ ਨੱਪੇ ਤੇ ਜਿਹੜੇ ਆਪਦੇ ਆਪ ਹੀ ਜਿਹੜੀ ਮਿੱਟੀ ਇਹ ਭੁਰਦੀ ਹੈਗੀ। ਇਹਦੇ ਵਿੱਚ ਜਿਹੜੀ ਗਾਜਰ ਆਪਣੀ ਬਹੁਤ ਹੀ ਵਧੀਆ ਗਰੋਥ ਕਰੂ ਅਤੇ ਜਲਦੀ ਹੈ ਜਿਹੜੀ ਉੱਗੂਗੀ, ਅਤੇ ਜਿਹੜੀ ਗਾਜਰ ਦੀ ਲੰਬਾਈ ਹੈ ਉਹ ਲੰਬਾਈ ਦਾ ਸਾਈਜ਼ ਜਿਹੜਾ ਉਹ ਵੀ ਬਹੁਤ ਵਧੀਆ ਬਣੂਗਾ। ਜਿਹੜੇ ਆਹ ਸਾਰੇ ਡਲੇ ਹੈਗੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਨਾ ਗਾ। ਕੰਪੋਸਟ ਅਤੇ ਰੂੜੀ ਦੀ ਜਿਹੜੀ ਖਾਦ ਹੈ, ਪਚੀ ਹੋਈ ਜਿਹੜੀ ਖਾਦ ਆ, ਉਹ ਪਾਉਣੀ ਹੈਗੀ, ਅਤੇ ਉਸ ਤੋਂ ਬਾਅਦ ਆ ਜਿਹੜੀ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਜਿਹੜੀਆਂ ਇਹਦੀਆਂ ਮਿੱਟੀ ਦੀਆਂ ਡਲੀਆਂ ਉਹ ਚੰਗੀ ਤਰ੍ਹਾਂ ਭੰਨ ਲੈਣੀਆਂ ਨੇਗੀਆਂ। ਡਲੀ ਹੈ ਜਿਹੜੀ ਉਹ ਜਾਂ ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਡਲੀ ਹੋਊਗੀ ਜਦੋਂ ਵੱਟਾਂ ਬਣਾਉਣੀਆਂ ਨੇਗੀਆਂ ਤਾਂ ਵੱਟਾਂ ਦੇ ਬਣਾਉਣ ਦੇ ਵਿੱਚ ਆ ਜਿਹੜੀ ਉਹ ਦਿੱਕਤ ਆ ਸਕਦੀ ਹੈਗੀ। ਇਸ ਲਈ ਜਿਹੜੀ ਡਲੀ ਆ ਉਹ ਡਲੀ ਬਿਲਕੁਲ ਨਹੀਂ ਹੋਣੀ ਚਾਹੀਦੀ, ਅਤੇ ਜਿਹੜੀ ਬੀਜ ਪਾਵਾਂਗੇ, ਬੀਜ ਪਾਉਣ ਵੇਲੇ ਜਿਹੜੀ ਡਲੀ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਜਿਹੜੀ ਡਲੀ ਆ ਉਹਨੂੰ ਚੰਗੀ ਤਰ੍ਹਾਂ ਭੰਨ ਲੈਣਾ ਗਾ। ਜਿਹੜੀ ਡਲੀ ਭੰਨਣ ਤੋਂ ਬਾਅਦ ਜਿਹੜੀ ਕਿਆਰੀ ਆ ਉਹਨੂੰ ਚੰਗੀ ਤਰ੍ਹਾਂ ਜਿਹੜਾ ਪੱਧਰਾ ਕਰ ਲੈਣਾ ਗਾ। ਚੰਗੀ ਤਰ੍ਹਾਂ ਜਿਹੜਾ ਲੈਵਲ ਆ ਇੱਕਸਾਰ ਹੋਣਾ ਜ਼ਰੂਰੀ ਹੈਗਾ, ਕਿਉਂਕਿ ਜੇ ਲੈਵਲ ਇੱਕਸਾਰ ਪੱਧਰਾ ਨਹੀਂ ਹੋਇਆ ਕਿਆਰੀ ਤਾਂ ਜਿਹੜਾ ਪਾਣੀ ਦੇਣਾ ਗਾ ਵੱਟਾਂ ਨੂੰ, ਜਿਹੜਾ ਪਾਣੀ ਦਿਓਗੇ ਤਾਂ ਪਾਣੀ ਦੇਣ ਵੇਲੇ ਜਿਹੜਾ ਪਾਣੀ ਇੱਕ ਜਗ੍ਹਾ 'ਤੇ ਵੱਧ ਜਾਏਗਾ ਅਤੇ ਇੱਕ ਜਗ੍ਹਾ 'ਤੇ ਘੱਟ, ਤਾਂ ਜਿਹੜੀ ਗਾਜਰਾਂ ਦੀ ਗਰੋਥ ਆ ਨਿਕਲਣ ਦੀ ਉਹ ਘੱਟ ਜਾਏਗੀ। ਇਸ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿਹੜੀ ਕਿਆਰੀ ਤਿਆਰ ਕਰਨੀ ਹੈ ਉਹਨੂੰ ਚੰਗੀ ਤਰ੍ਹਾਂ ਪੱਧਰਾ ਕਰ ਲੈਣਾ ਗਾ, ਤਾਂ ਜੋ ਜਿਹੜਾ ਲੈਵਲ ਆ ਪਾਣੀ ਦਾ ਇੱਕਸਾਰ ਖੜ੍ਹੇ ਅਤੇ ਜਿਹੜੀ ਗਾਜਰ ਆ ਉਹ ਚੰਗੀ ਤਰ੍ਹਾਂ ਗਰੋਥ ਕਰੇ ਅਤੇ ਨਿਕਲੇ। ਇਹ ਗੱਲ ਦਾ ਜਿਹੜਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈਗਾ। ਕਿਆਰੀ ਨੂੰ ਜਿਹੜੇ ਚੰਗੀ ਤਰ੍ਹਾਂ ਪੱਧਰਾ ਇੱਕਸਾਰ ਕਰਨਾ ਬਹੁਤ ਜ਼ਰੂਰੀ ਹੈਗਾ, ਇਹ ਗੱਲ ਦਾ ਧਿਆਨ ਰੱਖੋ। ਉਸ ਤੋਂ ਬਾਅਦ ਆ ਜਿਹੜੀਆਂ ਵੱਟਾਂ ਬਣਾਉਣੀਆਂ ਹੈਗੀਆਂ, ਵੱਟਾਂ ਇਸ ਤਰ੍ਹਾਂ ਬਣਾ ਸਕਦੇ ਹੋ ਕਹੀ ਦੇ ਨਾਲ, ਤੁਸੀਂ ਕਿਸੇ ਨਾਲ ਵੀ ਜਿਹੜੀ ਵੱਟ ਬਣਾ ਸਕਦੇ ਹੋ। ਵੱਟ ਆ ਜਿਹੜੀ ਉਹ ਜ਼ਿਆਦਾ ਉੱਚੀ ਨਹੀਂ ਲਿਜਾਣੀ, ਇਹ ਗੱਲ ਦਾ ਧਿਆਨ ਰੱਖਣਾ ਗਾ।
ਵੱਟ ਬਣਾਉਣ ਤੋਂ ਬਾਅਦ ਆ ਜਿਹੜੀ ਇਹ ਇਹਦੇ ਵਿੱਚ ਜਿਹੜੀ ਗਿੱਲ ਹੋਣੀ ਲਾਜ਼ਮੀ ਹੈਗੀ। ਉਸ ਤੋਂ ਬਾਅਦ ਮਾਰਾਂਗੇ ਜੀ ਆਪਾਂ ਇਹਦੇ ਉੱਪਰ ਹੱਥ, ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਮਾਰਨਾ ਗਾ ਤਾਂ ਜੋ ਜਿਹੜੀ ਉੱਪਰ ਇਹਦੀ ਡਲੀ ਹੈਗੀ ਹੱਥ ਦੇ ਨਾਲ ਹੈ ਜਿਹੜਾ ਚੰਗੀ ਤਰ੍ਹਾਂ ਫੋੜ ਦੇਣਾ ਗਾ। ਆ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਜਿਹੜੀ ਵੱਟ ਬਣ ਕੇ ਤਿਆਰ ਹੋ ਚੁੱਕੀ ਹੈਗੀ। ਉਸ ਤੋਂ ਬਾਅਦ ਆ ਜਿਹੜਾ ਬੀਜ ਹੈਗਾ ਗਾਜਰ ਦਾ, ਬੀਜ ਦੀ ਚੋਣ ਕਰਨੀ ਆ, ਬੀਜ ਆ ਜਿਹੜਾ ਵਧੀਆ ਹੋਣਾ ਚਾਹੀਦਾ ਹੈਗਾ। ਆ ਤੁਸੀਂ ਦੇਖ ਸਕਦੇ ਹੋ ਜਿਹੜੀ ਗਾਜਰ ਹੈ ਪੀ ਸੀ ਇੱਕ ਸੌ ਇਕਾਹਠ ਗਾਜਰ ਹੈ, ਇਹ ਲੁਧਿਆਣਾ ਯੂਨੀਵਰਸਿਟੀ ਦੀ ਗਾਜਰ ਹੈਗੀ। ਇਹ ਗਾਜਰ ਨੂੰ ਆਪਾਂ ਬੀਜਾਂਗੇ, ਤੁਸੀਂ ਕੋਈ ਵੀ ਗਾਜਰ ਦਾ ਬੀਜ ਲੈ ਸਕਦੇ ਹੋਗੇ। ਉਸ ਤੋਂ ਬਾਅਦ ਜਿਹੜੀ ਵੱਟ ਹੈਗੀ, ਵੱਟ ਦੇ ਉੱਪਰ ਤੁਸੀਂ ਲਾਈਨਾਂ ਖਿੱਚ ਕੇ ਵੀ ਜਿਹੜੀ ਗਾਜਰ ਲਗਾ ਸਕਦੇ ਹੋਗੇ। ਜੇ ਲਾਈਨਾਂ ਨਹੀਂ ਖਿੱਚਣੀਆਂ ਤਾਂ ਗਾਜਰ ਹੈ ਜਿਹੜੀ ਉਹ ਸਿੱਧੀ ਵੱਟ ਦੇ ਉੱਪਰ ਦਾ ਸਿੱਟਾ ਇਸ ਤਰ੍ਹਾਂ ਹੀ ਜਿਹੜੀ ਗਾਜਰ ਆ ਦੇ ਸਕਦੇ ਹੋਗੇ। ਆਪਾਂ ਜਿਹੜੀ ਖਿੱਚ ਰਹੇ ਹਾਂ ਜੀ ਲਾਈਨਾਂ, ਇਸ ਤਰ੍ਹਾਂ ਜਿਹੜੀਆਂ ਲਾਈਨਾਂ ਖਿੱਚ ਕੇ ਚੰਗੀ ਤਰ੍ਹਾਂ ਇਹਦੇ ਉੱਪਰ ਤਿੰਨ ਲਾਈਨਾਂ ਖਿੱਚ ਕੇ ਇਹਨਾਂ ਲਾਈਨਾਂ ਦੇ ਵਿੱਚ ਆ ਜਿਹੜਾ ਉਹ ਗਾਜਰ ਦਾ ਬੀਜ ਪਾ ਰਹੇ ਹਾਂਗੇ। ਜਿਹੜੀ ਗਾਜਰ ਦਾ ਬੀਜ ਪਾਉਣਾ ਗਾ ਉਹ ਵੱਟ ਦੇ ਜਿਹੜਾ ਉੱਪਰ ਹੀ ਬੀਜ ਰੱਖਣਾ ਗਾ ਤਾਂ ਜੋ ਜਿਹੜਾ ਬੀਜ ਆਪਣਾ ਸਾਈਡ 'ਤੇ ਨਾ ਗਿਰੇ, ਇਸ ਤਰ੍ਹਾਂ ਜਿਹੜਾ ਬੀਜ ਆ ਉੱਪਰ ਹੀ ਰਹੇ, ਜਿਹੜਾ ਸਾਰੇ ਦਾ ਸਾਰਾ ਬੀਜ ਆ ਉਹ ਚੰਗੀ ਤਰ੍ਹਾਂ ਗਰੋਥ ਕਰੇ। ਅਤੇ ਇਸ ਤਰ੍ਹਾਂ ਜਿਹੜਾ ਬੀਜ ਆ ਗਾਜਰ ਦਾ ਪਾਉਣਾ ਗਾ। ਗਾਜਰ ਦਾ ਬੀਜ ਪਾਉਣ ਤੋਂ ਬਾਅਦ ਆ ਜਿਹੜੀ ਮਿੱਟੀ ਹੈਗੀ ਉਹਨੂੰ ਚੰਗੀ ਤਰ੍ਹਾਂ ਉੱਪਰ ਮੋੜਨਾ ਗਾ। ਇਸ ਤਰ੍ਹਾਂ ਜਿਹੜਾ ਗਾਜਰ ਦਾ ਬੀਜ ਪਾਉਣ ਤੋਂ ਬਾਅਦ ਆ ਚੰਗੀ ਤਰ੍ਹਾਂ ਮਿੱਟੀ ਨੂੰ ਉੱਪਰ ਮੋੜ ਦੇਣਾ ਤਾਂ ਜੋ ਜਿਹੜਾ ਬੀਜ ਹੈ ਉਹ ਸਾਰੇ ਦਾ ਸਾਰਾ ਨਿਕਲ ਜਾਵੇ, ਜਿਹੜਾ ਬੀਜ ਹੈ ਉਹ ਨਾ ਸੁੱਕੇ। ਉਸ ਤੋਂ ਬਾਅਦ ਆ ਜਿਹੜੇ ਨੂੰ ਗਾਜਰ ਦਾ ਪਾਣੀ ਦੇਣਾ, ਪੰਜ ਦਿਨਾਂ ਬਾਅਦ ਆ ਜਿਹੜਾ ਗਾਜਰ ਨੂੰ ਪਾਣੀ ਦੇ ਸਕਦੇ ਹੋਗੇ ਜਦੋਂ ਥੋੜ੍ਹੀ ਥੋੜ੍ਹੀ ਢੰਗੂਰ ਆਈ। ਇਸ ਤਰ੍ਹਾਂ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।